ghaggar ਦਰਿਆ ਉਫਾਨ ਤੇ ਹੈ। ਲਗਾਤਾਰ ਸਮਾਣਾ ਸਤਰਾਣੇ ਹਲਕੇ ਦੇ ਵਿੱਚੋਂ ghaggar ਲੰਘ ਰਿਹਾ। ਇਸ ਟਾਈਮ ਅਸੀਂ ਖੜੇ ਹਾਂ ਕਟਰਾ ਐਕਸਪ੍ਰੈਸ ਹਾਈਵੇ ਜਿਹੜਾ ਹੈਗਾ, ਤੁਹਾਨੂੰ ਦਿਖਾ ਰਹੇ ਹਾਂ। ਇਹ ਜਿਹੜਾ ਕਟਰਾ ਐਕਸਪ੍ਰੈਸ ਹਾਈਵੇ ਹੈ, ਇਸ ਹੇਠਾਂ ਇਹ ghaggar ਲੰਘ ਰਹੀ ਹੈ ਔਰ ghaggar ਕੇ ਜਿਹੜੇ ਦੋਨੋਂ ਬੰਨ ਹੈ, ਉਹਨਾਂ ਨੂੰ ਪਿੰਡਾਂ ਵਾਲੇ ਖੁਦ, ਤੁਸੀਂ ਦੇਖੋ, ਆਪਣੇ ਟਰੈਕਟਰਾਂ ਦੇ ਰਾਹੀਂ ਮਿੱਟੀ ਪਾਈ ਜਾ ਰਹੀ ਹੈ। ਇਸ ਇਲਾਕੇ ਕੇ ਕਿਸਾਨ ਖੁਦ ਲੱਗੇ ਹੈ ਔਰ ਲਗਾਤਾਰ ਇੱਥੇ ਕਿਸਾਨ ਇੱਧਰਲੇ ਪਿੰਡਾਂ 'ਤੇ ਵੀ ਨੁਕਸਾਨ ਨਾ ਹੋਵੇ ਔਰ ਇੱਧਰ ਜਿਹੜੇ ਪਿੰਡ ਹੈ ghaggar ਦੇ ਨਾਲ, ਉਹਨਾਂ ਦਾ ਨੁਕਸਾਨ ਨਾ ਹੋਵੇ, ਕਿਉਂਕਿ ਜੇ ਕੋਈ ਵੀ ਥਾਂ ਬ੍ਰੇਕ ਕਰਦਾ ਹੈ ghaggar ਤਾਂ ਕਿੰਨਾ ਨੁਕਸਾਨ ਹੋਵੇਗਾ, ਉਸ ਨੂੰ ਦੇਖਦੇ ਚਿੰਤਿਤ ਹੈ ਕਿਸਾਨ। ਲਗਾਤਾਰ ਇੱਥੇ ਇਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ, ਖੁਦ ਆਪਣਾ ਪੈਸਾ ਖਰਚ ਕੀਤਾ ਜਾ ਰਿਹਾ ਹੈ। 26-27 ਪਿੰਡ ਇੱਥੇ ਪ੍ਰਭਾਵਿਤ ਹੁੰਦੇ ghaggar ਦੇ ਨਾਲ, ਜਿਹੜੇ ਬਸੇ ਪਿੰਡ ਹੈ। ਇਹ ਸਮਾਣੇ ਤੋਂ ਲੈ ਕੇ, ਸੱਪੜੀ ਤੋਂ ਲੈ ਕੇ ਛੰਨਾ, ਜਲਾਲਪੁਰ, ਹਰਚੰਦਪੁਰਾ, ਗੁਲਾੜ, ਖਨੌਰੀ, ਰਸੋਲੀ, ਸਤਰਾਣਾ ਅਤੇ ਕਈ ਹੋਤੀਪੁਰ ਹੈ, ਕਈ ਤੇਈਪੁਰ ਹੈ, ਕਈ ਵੀ ਪਿੰਡ ਹੈ, ਸਾਗਰਾ ਪਿੰਡ ਹੈ। ਬੰਨ ਨਾ ਟੁੱਟੇ, ਉਸ ਦੇ ਲਈ ਕਿਸਾਨ ਲਗਾਤਾਰ ਆਪਣੇ ਟਰੈਕਟਰ ਰਾਹੀਂ, ਤੁਸੀਂ ਦੇਖ ਰਹੇ ਹੋ, ਮਿੱਟੀ ਪਾਈ ਜਾ ਰਹੀ ਹੈ ਇਹਨਾਂ ਵੱਲੋਂ। ਤੁਹਾਨੂੰ ਦਿਖਾ ਰਹੇ ਹਾਂ, ਇਹ ਦੇਖੋ ਮਿੱਟੀ, ਜਿਹੜੇ ਬੰਨ ਹੈ ghaggar ਦੇ ਦੋਨੋਂ ਪਾਸੇ। ਇਹ ਰਸੋਲੀ ਦਾ ਕਟਰਾ ਐਕਸਪ੍ਰੈਸ ਹਾਈਵੇ ਹੈ ਜਿਹੜਾ ਕਿ ਇੱਥੇ ਦੇਖੋ ਕਿਸਾਨ ਮਜ਼ਦੂਰ ਖੁਦ ਮਿੱਟੀ ਚੱਕ ਕੇ ਮਜ਼ਦੂਰ ਲੱਗੇ ਹੈ। ਇਹ ghaggar ਦੇ ਜਿਹੜੇ ਬੰਨੇ ਹੈ, ਉਹਨੂੰ ਮਜ਼ਬੂਤ ਕਰ ਰਹੇ ਹੈ, ਕਿਉਂਕਿ ਚਿੰਤਾ ਸਤਾ ਰਹੀ ਹੈ। ਜਿਸ ਤਰ੍ਹਾਂ ਇਹ ghaggar ਦਾ ਪਾਣੀ ਵਧਿਆ ਹੋਇਆ ਹੈ, ਕਿਸੇ ਟਾਈਮ ਵੀ ghaggar ਕਿਸੇ ਥਾਂ ਤੋਂ ਬ੍ਰੇਕ ਹੋ ਗਿਆ ਤਾਂ ਭਾਰੀ ਤਬਾਹੀ ਮਚਾਵੇਗਾ ਇਸ ਇਲਾਕੇ ਦੇ ਵਿੱਚ, ਕਿਉਂਕਿ 2023 ਦੇ ਵਿੱਚ ਨੁਕਸਾਨ ਹੋਇਆ ਔਰ ਉਸ ਤੋਂ ਪਹਿਲਾਂ ਵੀ ਕਈ ਵਾਰ, ਜਿੰਨੀ ਵਾਰ ghaggar ਚੜ੍ਹਦਾ ਹੈ ਤਾਂ ਨੁਕਸਾਨ ਕਰਦਾ ਹੈ। ਇਸ ਲਈ ਇਸ ghaggar ਨੂੰ ਬਚਾਉਣ ਦੇ ਲਈ, ਨਾ ਟੁੱਟੇ ਕਿਸੇ ਪਾਸੇ, ਇਹ ਕਿਸਾਨ ਖੁਦ ਘੱਟੋ ਘੱਟ 8-10 ਪਿੰਡਾਂ ਦੇ ਕਿਸਾਨ ਲੱਗੇ ਹੋਏ ਹੈ, ਜਿਹੜੇ ਕਿ ਆਪਣਾ ਖਰਚਾ ਲਗਾ ਕੇ ਇੱਥੇ ਸੇਵਾ ਕਰ ਰਹੇ ਹੈ। ਜੋ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਕਿਸਾਨਾਂ ਨੂੰ ਕਰਨਾ ਪੈ ਰਿਹਾ। ਕਿਸਾਨ ਲਗਾਤਾਰ ਦੋਨੋਂ ਪਾਸੇ 'ਚ ghaggar ਦਾ ਜਿਹੜੇ ਬੰਨ ਹੈ, ਉਹਦੇ ਉੱਪਰ ਮਿੱਟੀ ਪਾ ਰਹੇ ਹੈ, ਆਪਣਾ ਪੈਸਾ ਖਰਚ ਕਰ ਰਹੇ। ਤੁਸੀਂ ਦੇਖ ਰਹੇ ਹੋ, ਇੱਥੇ ਲੰਗਰ ਵੀ ਸੰਗਤ ਵੱਲੋਂ ਵਰਤਾਇਆ ਜਾ ਰਿਹਾ ਹੈ, ਵੀ ਚਾਹ ਦਾ ਪ੍ਰਬੰਧ ਹੈ, ਲੰਗਰ ਦਾ ਪ੍ਰਬੰਧ ਹੈ। ਇੱਥੇ ਲੱਗੇ ਹੋਏ ਲੋਕ ਸੇਵਾ ਕਰ ਰਹੇ ਹੈ, ਕੋਈ ਦਾਲ ਪਾ ਰਿਹਾ ਤਾਂ ਕੋਈ ਪ੍ਰਸਾਦਾ ਦੇ ਰਿਹਾ ਹੈ।
ਸਾਗਰਾ, ਤਈਪੁਰ, ਮਤੌਲੀ, ਗੁਰੂ ਨਾਨਕਪੁਰਾ, ਖਨੌਰੀ, ਢਾਬੀ, ਸ਼ੇਰਗੜ੍ਹ, ਇਹ ਸਾਰੇ ਪਿੰਡਾਂ ਦੀ ਇੱਧਰੋਂ ਮਾਰ ਜਾਂਦੀ ਏ। ਇਹ ਜਿਹੜਾ ਇਹਨੇ ਧੱਕਾ ਕਰਿਆ ਇਹਨੇ ਠੇਕੇਦਾਰ ਨੇ ਜੀ, ਆਹ ਬੰਨ ਇੱਥੋਂ ਬੰਨ ਨੂੰ ਬੰਨ ਸਿੱਧਾ ਸੀ। ਪਹਿਲਾਂ ਤਾਂ ਇਹਨਾਂ ਨੇ ਸਰਕਾਰੀ ਬੰਨ ਵੱਢਿਆ। ਇਹ ਸਾਰੀ ਇਹ ਮਿਲੀ ਭੁਗਤ ਹੋਈ ਅਫਸਰਸ਼ਾਹੀ ਬਿਨਾਂ। ਜੇ ਤੇ ਕਿਤੇ ਜ਼ਿਮੀਂਦਾਰ ਨੇ ਕਿਤੇ ਪਾਣੀ ਕੱਢਣ ਵਾਸਤੇ ਛੋਟੀ ਜਿਹੀ ਇੱਕ ਪੁਲੀ ਵੀ ਦੱਬਣੀ ਹੁੰਦੀ ਏ, ਉਹਦੀ ਤੇ ਪਰਮਿਸ਼ਨ ਨਹੀਂ ਦਿੰਦੇ।
ਹੁਣ ਜਿਹੜਾ ਇਹਨਾਂ ਨੇ ਬਣਾ ਲਿਆ, ਇਹਦਾ ਆਪਾਂ ਨੁਕਸਾਨ ਕਿਸਾਨਾਂ ਨੂੰ ਕੀ ਹੋ ਰਿਹਾ?
ਇਹ ਨੁਕਸਾਨ ਹੈ ਜੀ ਇਹਦਾ ਸਾਰਾ। ਆਹ 2 ਫੁੱਟ ghaggar ਹੋਰ ਚੜ ਗਿਆ ਤੇ ਸਾਰਾ ਟੁੱਟ ਜਾਣਾ ਪਾਣੀ।
ਇਸ ਟਾਈਮ ghaggar ਕਿੰਨਾ ਉਫਾਨ ਤੇ ਹੈ?
ਪੂਰਾ ਚੜ ਰਿਹਾ ਜੀ, ਸਵੇਰ ਦਾ ਫੁੱਟ ਪਾਣੀ ਚੜ ਚੁੱਕਿਆ ਹੈ। ਕਿਸਾਨ ਸਾਰੇ ਪੰਜਾਂ ਪਿੰਡਾਂ ਦੇ ਜੀ, ਉੱਥੋਂ ਸਾਗਰੇ ਦੇ ਪਾੜੇ ਤੱਕ, ਚਿੱਚੜ ਵਾਲੇ ਤੱਕ ਬੰਨ ਦੇ ਉੱਤੇ ਬੰਦੇ ਲੱਗੇ ਹੋਏ ਨੇ। ਆਪਦੇ ਲੈਵਲ ਤੇ ਅਸੀਂ ਪਿੰਡ ਕੋਈ 100 ਰੁਪਈਆ ਕਿੱਲੇ ਨੂੰ ਲਾ ਕੇ, ਕੋਈ 200 ਰੁਪਈਆ ਕਿੱਲਾ ਲਾ ਕੇ, 500 ਆਪਦੇ ਲੈਵਲ ਤੇ ਗਰਾਹੀ ਕਰਕੇ ਪਿੰਡ ਵਾਲੇ ਉਹ ਲਾ ਰਹੇ ਆ। ਕੋਈ ਇੱਥੇ ਸਰਕਾਰ ਦੀ ਨਹੀਂ ਕਿਸੇ ਨਾਲ ਕੋਈ ਦੇਣ ਲੈਣ ਵੀ ਆ ਕੇ
ਕੋਈ ਅਫਸਰ ਇੱਥੇ ਤੁਹਾਡੀ ਕੋਈ ਸਾਰ ਲੈਣ ਕੋਈ ਅਫਸਰ ਆਇਆ?
ਆਏ ਨੇ, ਪਰ ਉਹ ਆਉਂਦੇ ਨੇ, ਮਿੱਠੀਆਂ ਗੋਲੀਆਂ ਦੇ ਕੇ ਚਲੇ ਜਾਂਦੇ ਜੀ।
ਨੁਕਸਾਨ ਸਾਡਾ ਜੀ ਇੱਥੇ ਸਰਕਾਰੀ ਬੰਨ ਸੀ ਸਾਡੇ ਜੰਮਣ ਤੋਂ ਪਹਿਲੋਂ ਦਾ ਜੀ, ਸਾਡੇ ਪੁਰਖਿਆਂ ਦੇ ਵੇਲੇ ਦਾ ਜੀ। ਇਹਨਾਂ ਨੇ ਰਾਤ ਚੁੱਕ ਕੇ ਸਾਰੀ ਮਿੱਟੀ ਰੋਡ ਤੇ ਪਾ ਲਈ ਹੈ ਐਚ ਵਾਲਿਆਂ ਨੇ।
ਇਹਨਾਂ ਨੂੰ ਬਾਹਰੋਂ ਲੈ ਕੇ ਆਉਣੀ ਚਾਹੀਦੀ ਸੀ ਮਿੱਟੀ।
ਬਾਹਰੀ ਲੈ ਚੱਲਦਾ ਸੀ ਬਾਹਰੋਂ ਕੰਮ, ਰਾਤ ਇੱਥੋਂ ਚੁੱਕਦੇ ਸੀ ਜੀ। 40 ਫੁੱਟ ਡੂੰਘਾ ਕਰਤਾ ਜੀ ਇੱਥੋਂ ਸਾਡਾ ਇਹ ghaggar ਜੀ। ਹੁਣ ਜਦੋਂ ਸਾਨੂੰ ਮੰਨ ਕੇ ਵੀ ਤੁਹਾਨੂੰ ਮਿੱਟੀ ਲਾ ਕੇ ਦਾਂਗੇ ਜੀ, ਪੂਰਾ ਮਿੱਟੀ ਲਾ ਕੇ ਦਿੱਤੀ ਜੀ। ਆ ਵੇਖ ਲਓ, ਅਸੀਂ ਲਿਬੜੇ ਪੈਰ ਡਾਂਗਾ।
ਹੁਣ ਤੁਹਾਡਾ ਕਹਿਣਾ ਹੈ ਕਿ ਬੰਨ ਤੇ ਮਿੱਟੀ ਇਹ ਪਾਣ।
ਹਾਂ, ਇਹ ਪਾਣ ਜੀ, ਸਾਡੇ ਕੋਲ ਮੰਨੇ ਆ ਜੀ, ਪਰ ਸਾਡੇ ਕੋਲ ਮੰਨੇ ਆ ਜੀ, ਮੰਨੇ ਹੋਇਆ ਜੀ। ਵਿਧਾਇਕ ਆਉਂਦਾ, ਉਹ ਵੀ ਲਾਰੇ ਲਾ ਕੇ ਚੱਲ ਜਾਂਦਾ ਜੀ, ਕੁਛ ਨਹੀਂ ਕਰਦਾ ਵਿਧਾਇਕ ਵੀ।
ਪਿੰਡ ਲੱਗਦੇ ਨਾਲ ਦੋਨੋਂ ਪਾਸੇ
ਮਤੌਲੀ, ਤੇਪੁਰ, ਸਾਗਰਾ, ਕੰਗਥਲਾ, ਗੁਰਨਾਨਕਪੁਰਾ ਜੀ।
ਇੱਧਰ
ਇੱਧਰ ਆਪਣਾ ਸਾਗਰਾ ਜੀ, ਇੱਧਰ ਤੇਪੁਰ ਆ ਜੀ, ਇੱਥੇ ਮਤੌਲੀ ਆ ਜੀ, ਅੱਗੇ ਕੰਗਥਲਾ, ਗੁਰਨਾਨਕਪੁਰਾ ਜੀ।
ਪੰਜ
ਪੰਜ ਪਿੰਡ, ਛੇਵੀਂ ਖਨੌਰੀ ਜੀ। ਖਨੌਰੀ ਨੂੰ ਬਹੁਤ ਨੁਕਸਾਨ ਹੈ ਜੀ, ਇੱਥੋਂ ਪਾਣੀ ਜਾਂਦਾ ਟੁੱਟ ਕੇ ਜੀ। ਖਨੌਰੀ ਨੂੰ ਬਹੁਤ ਵੱਡਾ ਨੁਕਸਾਨ ਆ।
ਇਹ ਖਨੌਰੀ ਤੋਂ ਲੈ ਕੇ ਰਸੌਲੀ ਤੱਕ 14 ਕਿਲੋਮੀਟਰ ਰਸਤਾ ਬਣਦਾ ਹੈ।
ਕਿੰਨੇ ਕਿਹੜੇ ਪਿੰਡ ਹੈ?
ਇੱਥੋਂ ਸਿਰੇ ਤੋਂ ਸਿਰੇ ਤੱਕ ਕਈ ਸਾਲ ਹੋ ਗਏ ਨੇ ਸਾਨੂੰ ਆਏ ਸਾਲ ਮਿੱਟੀ ਪਾਉਂਦਿਆਂ ਨੂੰ।
14 ਕਿਲੋਮੀਟਰ।
ਆਪਣੇ ਟਰੈਕਟਰ ਹੁੰਦੇ ਨੇ, ਆਪਣਾ ਡੀਜ਼ਲ ਹੁੰਦਾ, ਆਪਣਾ ਖਰਚਾ ਹੁੰਦਾ। ਸਰਕਾਰ ਵੱਲੋਂ ਅਜੇ ਤੱਕ ਸਾਨੂੰ ਕੋਈ
ਅੱਜ ਤੱਕ ਇਸ ghaggar ਦਾ ਹੱਲ ਕਿਉਂ ਨਹੀਂ ਕੀਤਾ? ਜਿਹੜਾ ਮਤਲਬ ਮੈਂ ਵੀ ਦੇਖ ਰਿਹਾ 35 ਸਾਲ ਦਾ, ਮੈਂ ਵੀ ਇਸ ਹਲਕੇ
ਇਹ ਤੇ ਜਦੋਂ ਦੀਆਂ ਸਰਕਾਰਾਂ ਚੱਲੀਆਂ ਨੇ, ਪਹਿਲਾਂ ਅਕਾਲੀ ਸਨ, ਕਾਂਗਰਸੀ ਸਨ, ਹੁਣ ਆਪ ਵਾਲੇ ਆ ਗਏ ਨੇ। ਸਾਰਾ ਇੱਥੇ ਰਾਜਨੀਤੀ ਚੱਲਦੀ ਹੈ, ghaggar ਦੇ ਨਾਂ ਤੇ ਵੋਟਾਂ ਮੰਗੀਆਂ ਜਾਂਦੀਆਂ ਨੇ। ਕੋਈ ਪੈਸਾ ਨਹੀਂ ਦੇ ਰਿਹਾ, ਕੋਈ ਬੰਨ ਨਹੀਂ ਬੰਨ ਰਹੇ। ਇੱਥੇ ਜਿਵੇਂ ਖਨੌਰੀ ਤੋਂ ਲੈ ਕੇ ਮਕੋੜ ਸਾਹਿਬ ਤੱਕ ਬੰਨ ਬੱਧਾ ਹੈ, ਉਸੇ ਤਰ੍ਹਾਂ ਇਹਨੂੰ ਬਾਦਸ਼ਾਹਪੁਰ ਤੋਂ ਲੈ ਕੇ ਖਨੌਰੀ ਤੱਕ ਬੰਨ ਕਲੀਅਰ ਕਰ ਦੇਣ ਤੁਸੀਂ ਸਾਰੇ ਲੋਕ।
ਬੰਦੇ ਨਾਲ ਨਾਲ ghaggar ਡੂੰਘਾ ਵੀ ਹੋਵੇ ਨਾ।
ਹਾਂ, ਡੂੰਘਾ ਤੇ ਜਦੋਂ ਇਹ ਬੰਨ ਚੌੜਾ ਕਰਨਗੇ, ਆਟੋਮੈਟਿਕ ਹੀ ਇਹਨਾਂ ਨੂੰ ਕਰਨਾ ਪਏਗਾ। ਕਿਉਂ ਖਨੌਰੀ ਤੋਂ ਅੱਗੇ ਮਕੋੜ ਤੱਕ ਥੱਲਿਓਂ ਬੰਨ ਚੌੜਾ ਕੀਤਾ ਇਹਨਾਂ ਨੇ, ਉਹ ਸਾਡਾ ਏਰੀਆ ਇਹੀ ਹੱਲ ਹੈ।
ਇਸਕਾ ਇਹੀ ਹੱਲ ਹੈ।
ਬਸ ਕਹਿਣਾ ਕੀ ਹੈ ਜੀ, ਗੁਰੂ ਆਪ ਹੀ ਸੇਵਾ ਲੈ ਰਿਹਾ ਸਾਰਿਆਂ ਤੋਂ। ਵੇਖੋ, ਕੋਈ ਸੇਵਾ ਕਹੀ ਦੀ ਕਰ ਰਿਹਾ, ਕੋਈ ਟਰੈਕਟਰ ਨਾਲ ਕਰ ਰਿਹਾ, ਕੋਈ ਲੰਗਰ ਦੀ ਕਰ ਰਿਹਾ। ਵੱਧ ਤੋਂ ਵੱਧ ਜਿੰਨਾ ਕਿਸੇ ਤੋਂ ਹੁੰਦਾ ਹੈ, ਕਿਸਾਨ ਮਜ਼ਦੂਰ ਸਭ ਰਲ ਕੇ ਲੱਗੇ ਹੋਏ ਨੇ। ਤੇ ਇਹ ਹੀ ਕੋਸ਼ਿਸ਼।
ਕਿੰਨੇ ਕੁ ਲੋਕ, ਕਿਹੜੇ ਕਿਹੜੇ ਪਿੰਡਾਂ ਦੇ ਲੋਕ ਲੱਗੇ ਇੱਥੇ ਸੇਵਾ
ਇਹ ਪਿੰਡ ਬੜੇ ਨੇੜੇ ਨੇੜੇ ਪਿੰਡ ਨੇ ਜੀ, ਜਿਵੇਂ ਨਵਾਂ ਗਾਉਂ, ਹੋਤੀਪੁਰ, ਗਲਾੜ, ਸ਼ਤਰਾਣਾ, ਨਾਈਵਾਲਾ, ਸਧਾਰਨਪੁਰ, ਮੋਮੀਆਂ, ਇਸ ਤਰ੍ਹਾਂ ਨੇੜੇ ਨੇੜੇ ਜਿੰਨੇ ਵੀ ਪਿੰਡ ਨੇ ਜੀ, ਰਸੌਲੀ ਹੋ ਗਿਆ, ਚਿੱਚੜ ਵਾਲਾ ਹੋ ਗਿਆ, ਸਾਰੇ ਪਿੰਡਾਂ ਦੇ ਲੋਕ ਜਿਹੜੇ ਨੇ ਸੇਵਾ 'ਚ ਲੱਗੇ ਹੋਏ ਨੇ।
ਕਰਦੇ?
ਸਾਨੂੰ ਬਹੁਤ ਇਹ ਵੀ ਜੀ, ਵੇਖੋ ਸੰਗਤ ਆਈ ਹੈ, ਕੰਮ ਕਰਦੀ ਹੈ, ਉਹਨਾਂ ਨੂੰ ਪ੍ਰਸ਼ਾਦਾ ਵੀ ਚਾਹੀਦਾ ਭੁੱਖਿਆਂ ਨੂੰ। ਠੀਕ ਹੈ ਜੀ, ਇਹ ਗੁਰੂ ਨੇ ਸਾਡੀ ਡਿਊਟੀ ਲਾਈ ਹੈ, ਸਾਡੀ ਲੰਗਰ ਤੇ ਲਾਤੀ, ਅਸੀਂ ਲੰਗਰ ਛਕਾਈ ਜਾਂਦੇ ਹਾਂ।
ਬਸ ਗੁਰੂ ਰਾਮਦਾਸ ਦਾ ਲੰਗਰ, ਬਾਬੇ ਨਾਨਕ ਦਾ ਲੰਗਰ ਹੈ ਜੀ, ਛਕੀ ਜਾਂਦੇ ਜੀ, ਛਕਾਈ ਜਾਂਦੇ ਆ ਜੀ। ਬਾਕੀ ਜੇ ਆਪਾਂ ਟੋਟਲ ਹਿਸਾਬ ਸਰਕਾਰਾਂ ਨੂੰ ਲਾਈਏ, ਬਹੁਤ ਮਾੜਾ ਹਾਲ ਹੈ ਜੀ। ghaggar ਤੇ ਕੋਈ ਸਾਡੀ ਕੋਈ ਸਾਰ ਲੈਣ ਪਹਿਲਾਂ ਵੀ ਨਹੀਂ ਆਇਆ ਤੇ ਹੁਣ ਵੀ ਨਹੀਂ ਆਇਆ ਜੀ। ਬਹੁਤ ਮਾੜਾ ਹਾਲ ਹੈ ਜੀ। ghaggar ਐਨ ਕਿਨਾਰੇ ਤੇ ਚੱਲ ਰਿਹਾ ਜੀ, ਪਤਾ ਨਹੀਂ ਕਿਹੜੇ ਵੇਲੇ ਮੰਨ ਲਓ ਕੁਝ ਵੀ ਹੋ ਸਕਦਾ ਜੀ।
ਤੇ ਇਹਨੂੰ ਮਜ਼ਬੂਤ ਟਰੈਕਟਰ ਰਾਹੀਂ ਮਿੱਟੀ ਤੁਸੀਂ ਬਾਹਰ ਬੰਨਾਂ ਤੇ
ਆਹੋ, ਹੁਣ ਕਿਸਾਨ ਸਾਰੇ ਲੱਗੇ ਹੋਏ ਆ, ਹਾਥੀਪੁਰ, ਗਲਾੜ, ਨਵਾਂ ਗਾਉਂ, ਸ਼ਤਰਾਣਾ, ਨਾਈ ਵਾਲਾ, ਸਾਰੇ ਪਿੰਡਾਂ ਦੇ ਕਿਸਾਨ ਲੱਗੇ ਹੋਏ ਆ ਜੀ ਤੇ ਇਹਨੂੰ ਬੰਨ੍ਹ ਨੂੰ ਤਕੜਾ ਕਰ ਰਹੇ ਆ ਜੀ।
ਹਾਲਾਤ ਤਾਂ ਬਹੁਤ ਜ਼ਿਆਦਾ, ਦੇਖੋ ਤੁਸੀਂ ਦੇਖ ਹੀ ਰਹੇ ਹੋ, ਪਾਣੀ ਵੱਧਦਾ ਜਾ ਰਿਹਾ ਜੀ। ਅੱਜ ਦੇ ਘੱਟੋ ਘੱਟ ਫੁੱਟ ਪਾਣੀ ਵੱਧ ਚੁੱਕਾ ਜੀ ਅੱਜ।
ਤੇ ਬੰਨੇ ਹੈ ghaggar ਦੇ ਦੋਨੋਂ ਪਾਸੇ ਤੁਸੀਂ ਲੱਗੇ ਹੋ, ਕਿੰਨਾ ਕੁ ਲੰਬਾ ਪੁਲ ਇਹਨੂੰ ਮਜ਼ਬੂਤ ਕਰ ਰਹੇ ਹੋ?
ਅਸੀਂ ਇਹਨੂੰ ਘੱਟ ਤੋਂ ਘੱਟ ਟਰੈਕਟਰ ਦਾ ਵਾਇਆ ਜਿੰਨਾ ਕਿਰਾਇਆ ਇੰਨਾ ਚੌੜਾ ਲੈ ਕੇ ਜਾ ਰਹੇ ਹਾਂ, ਮਜ਼ਬੂਤ ਕਰ ਦਿੱਤਾ, 5-5 ਫੁੱਟ ਬੰਨ੍ਹ ਦਿੱਤਾ ਜੀ।
ਉੱਚਾ ਕਰਤਾ ਦੋਨੋਂ ਪਾਸੇ।
ਹਾਂਜੀ, ਦੋਨੇ ਪਾਸੇ।
ਤੇ ਹੁਣ ਕੋਈ ਖਤਰਾ ਇਸ ਟਾਈਮ ਨਹੀਂ ਲੱਗਦਾ?
ਜੇ ਪਾਣੀ ਜ਼ਿਆਦਾ ਛੱਡਣਗੇ ਫਿਰ ਤਾਂ ਖਤਰਾ ਹੀ ਨਹੀਂ, ਤੇ ਇੰਨਾ ਪਾਣੀ ਲੰਘੀ ਜਾਂਦਾ ਜੀ।
ਲੰਘੇ ਜਾਂਦਾ ਹੈ।
ਹਾਂਜੀ,
ਤੇ ਕਿੰਨੇ ਕੁ ਲੋਕ ਲੱਗੇ, ਕਿਹੜੇ ਕਿਹੜੇ ਪਿੰਡਾਂ ਦੇ ਲੋਕ ਲੱਗੇ ਇੱਥੇ ਕੰਮ ਕਰ ਰਹੇ ਜਿਹੜੇ?
ਸ਼ਤਰਾਣੇ ਹਲਕੇ ਦੇ ਤਕਰੀਬਨ ਸਾਰੇ ਪਿੰਡ ਹੀ ਨੇ ਜੀ।
ਸਾਰੇ ਮਿੱਟੀਆਂ ਟਰੈਕਟਰ ਰਾਹੀਂ।
ਹਾਂਜੀ, ਆਹ ਦੇਖੋ ਅਸੀਂ ਆਪਣੇ ਥੱਲੇ ਖਾਲੀ ਲੈ ਕੇ ਆਏ ਹਾਂ, ਉਹਨਾਂ ਨੂੰ ਭਰਦੇ ਪਏ ਹਾਂ। ਖਾਦ ਵਾਲੇ ਥੱਲੇ ਨੇ, ਸੀਮੈਂਟ ਵਾਲੇ ਥੱਲੇ ਨੇ ਜੀ।
ਕੋਈ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਸਹਿਯੋਗ, ਕੋਈ ਅਫਸਰ ਤੁਹਾਨੂੰ ਮਦਦ ਕਰਨ ਲਈ?
ਨਹੀਂ ਜੀ, ਕੋਈ ਸਹਿਯੋਗ ਨਹੀਂ ਹੈਗਾ ਸਾਨੂੰ। ਨਹੀਂ, ਕੋਈ ਮਦਦ ਕਰਨੀ ਆ। ਦੇਖ ਹੀ ਰਹੇ ਹੋ ਤੁਸੀਂ, ਸਾਰੇ ਆਪ ਹੀ ਲੱਗੇ ਹੋਏ ਆ ਜੀ।
ਤੇ ਡੀਜ਼ਲ ਡੂਜ਼ਲ ਵੀ ਆਪ ਹੀ ਪਰ
ਸਭ ਆਪ ਡੀਜ਼ਲ ਪਾ ਰਹੇ ਆ ਜੀ।
ਕਿਸਾਨ
ਉਗਰਾਹੀਆਂ ਇਕੱਠੀਆਂ ਕਰਕੇ ਅਸੀਂ ਘੱਟੋ ਘੱਟ 2000 ਲੀਟਰ ਡੀਜ਼ਲ ਰੱਖੀ ਬੈਠੇ ਹਾਂ ਘਰ ਟਰੈਕਟਰਾਂ 'ਚ ਪਾਉਣ ਲਈ।
ਇੱਥੇ ਘੱਟੋ ਘੱਟ 1000 ਬੰਦਾ ਲੱਗਾ ਹੋਇਆ ਜੀ। ਸਾਰੇ ਪਿੰਡਾਂ ਵਾਲੇ ਆਪ ਖੁਦ ਆਣ ਕੇ ਆਪਦੇ ਘਰੋਂ ਥੈਲੇ ਲੈ ਕੇ ਆਏ ਨੇ, ਕਈਆਂ ਸਾਰਾ ਰਾਸ਼ਨ ਲੰਗਰ ਇੱਥੇ ਪਬਲਿਕ ਲੈ ਕੇ ਆਉਣ ਡਈ ਹੈ ਜੀ। ਕੋਈ ਸਰਕਾਰ ਵੱਲੋਂ ਕੋਈ ਇੱਥੇ ਨਹੀਂ ਆਇਆ ਹੋਇਆ।
ਤੇ ਲੰਗਰ ਦਾ ਪ੍ਰਬੰਧ ਵੀ ਮੰਨ ਲਓ ਸੰਗਤਾਂ ਖੁਦ ਕਰ ਰਹੀ ਹੈ।
ਸੰਗਤ ਆਪ ਆਏ ਲੈ ਕੇ ਆਈਏ। ਪਿੰਡਾਂ 'ਚ ਚੌਲ ਲੰਗਰ ਪ੍ਰਸ਼ਾਦਾ ਗੁਰੂ ਘਰਾਂ 'ਚ ਬਣਵਾ ਬਣਵਾ ਕੇ ਜੀ। ਡੀਜ਼ਲ ਟਰੈਕਟਰਾਂ ਦਾ ਆਪ ਫੂਕਣ ਡਏ ਨੇ ਜੀ, ਆਪ ਥੈਲਿਆਂ ਦਾ ਪ੍ਰਬੰਧ ਕਰਨ ਡਏ ਨੇ ਸਾਰੀ ਪਬਲਿਕ ਜੀ। ਵੀ ਸਰਕਾਰ ਵੱਲੋਂ ਕੋਈ ਸੁਵਿਧਾ ਨਹੀਂ ਇੱਥੇ ਹੈ ਜੀ।
ਕਿੰਨੇ ਸਾਲਾਂ ਸੰਤਾਪ ਹੋ ਰਹੇ ਹੋ ਤੁਸੀਂ ਘੱਗਰ ਦਾ?
ਇਹ ਤੇ ਮੇਰੀ ਉਮਰ 43 ਸਾਲ ਹੋ ਗਈ ਹੈ ਜੀ। ਜਦੋਂ ਤੋਂ ਉਮਰ ਸੰਭਾਲਿਆ ਉਦੋਂ ਤੋਂ ਤੇ ਬਾੜ ਆਉਣੀ ਡਈ ਹੈ ਇੱਥੇ ਜੀ।
ਦੇਖ ਰਹੇ ਹੋ,
ਹਰ ਸਾਲ ਬਾਰਿਸ਼ਾਂ ਦੇ ਟਾਈਮ ਆਉਣ, ਕੋਈ ਹੱਲ ਨਹੀਂ ਕਿਸੇ ਨੇ ਕੀਤਾ ਜੀ।
ਕੋਈ ਹੱਲ ਨਹੀਂ ਕੀਤਾ ਕਿਸੇ ਨੇ? ਵੋਟਾਂ 'ਚ ਕੀ ਕਹਿੰਦੇ ਆ ਕੇ ਤੁਹਾਨੂੰ?
ਵੋਟਾਂ 'ਚ ਬਸ ਝੂਠੇ ਲਾਰੇ ਲਾ ਕੇ ਤੁਰ, ਹਾਂ ਚੱਕ ਦਿਆਂਗੇ ਦੀ ਸਫਾਈ ਕਰ ਦਾਂਗੇ ਜੀ, ਇਹਨੂੰ ਚੌੜਾ ਕਰ ਦਾਂਗੇ, ਬੰਨ ਬੰਨ ਦਾਂਗੇ, ਵੋਟਾਂ ਲੈ ਕੇ ਫਿਰ ਚੱਲਦੇ ਬੰਦੇ ਨੂੰ, ਉਦੋਂ ਬਾਅਦ 'ਚ ਨਹੀਂ ਕੋਈ ਵੀ ਵੜਦਾ।
ਘੱਗਰ ਚੱਕ ਦਾਂਗੇ।
ਘੱਗਰ ਹੁਣ ਖਤਰੇ ਤੋਂ ਬਾਹਰ ਹੀ ਹੈ ਜੀ, ਬਾਹਰ ਚੱਲ ਰਿਹਾ, 48 ਤੋਂ ਉੱਪਰ ਚੱਲ ਰਿਹਾ। ਜਦੋਂ 23 ਚ ਆਇਆ ਸੀ ਉਦੋਂ 48 ਤੇ ਨਿਕਲ ਗਿਆ ਸੀ ਬਾਹਰ।
ਹਾਂ, 48.5 ਹੈ ਸਵੇਰ ਦਾ, ਤੇ ਹੁਣ ਖਤਰਾ ਪੂਰਾ।
ਹਾਂਜੀ ਹਾਂਜੀ, ਖਤਰਾ ਪੂਰਾ।
ਤੇ ਕਿੰਨੇ ਬੰਦੇ ਲੱਗੇ ਆ ਜਿਹੜੇ ਬੰਨੇ ਨੂੰ ਮਜ਼ਬੂਤ ਕਰ ਰਹੇ ਆ
ਇੱਥੇ ਸਾਰੀ ਪਬਲਿਕ ਲੋਕਲ ਹੈ ਜੀ,
ਪਿੰਡਾਂ ਦੇ ਆਲੇ ਦੁਆਲੇ ਦੇ?
ਪਿੰਡਾਂ ਦੇ ਆਲੇ ਦੁਆਲੇ ਦੇ ਜਿਨ੍ਹਾਂ ਦੀਆਂ ਜ਼ਮੀਨਾਂ ਆਉਂਦੀਆਂ ਨੇ, ਪਿੰਡ ਆਉਂਦੇ ਨੇ, ਕਾਫੀ ਪਿੰਡ ਆਉਂਦੇ ਨੇ।
ਪ੍ਰਸ਼ਾਸਨ ਦਾ ਤਾਂ ਇਹ ਹੈ ਕਿ ਜਿਵੇਂ ਜਿਨ੍ਹਾਂ ਦੇ ਘਰ ਨੀਵੀਂ ਜਗ੍ਹਾ ਤੇ ਆ ਜਾਂ ਡੰਗਰ ਪਸ਼ੂ ਆਪਣੇ ਪਸ਼ੂ ਬਖਸ਼ਾ ਜੋ ਵੀ ਹੈਗਾ ਹੈ, ਉਹ ਆਪਣੇ ਸੇਫ ਜਗ੍ਹਾ ਤੇ ਲੈ ਜਾਣ। ਪ੍ਰਸ਼ਾਸਨ ਉਹਨਾਂ ਵਾਸਤੇ ਜਿਵੇਂ ਉੱਚੇ ਥਾਂ ਤੇ ਮੰਡੀਆਂ ਜਾਂ ਸਕੂਲ ਕੁਝ ਮਤਲਬ ਉਹਨਾਂ ਦੇ ਸੇਫ ਪੁਆਇੰਟ ਬਣਾਏ ਹੋਏ ਨੇ, ਉੱਥੇ ਪਹੁੰਚਣ ਵਾਸਤੇ ਅਪੀਲ ਕੀਤੀ ਹੋਈ ਆ। ਤਾਂ ਪੂਰਾ ਪ੍ਰਬੰਧ ਕੀਤਾ ਹੋਇਆ ਹੈ ਹਰੇਕ ਦਾ ਰਹਿਣ ਵਾਸਤੇ। ਤੇ ਜਿਹੜਾ ਜਿਵੇਂ ਕੋਈ ਪਾਣੀ ਦਾ ਵਹਾਅ ਦੱਸਣ ਚ ਆ ਰਿਹਾ ਵੀ ਥੋੜ੍ਹਾ ਥੋੜ੍ਹਾ ਪਿੱਛੇ ਪਾਣੀ ਵੱਧ ਰਿਹਾ ਹੈ, ਤੇ ਇਸ ਕਰਕੇ ਸੇਫਟੀ ਧਿਆਨ ਨਾਲ ਆਪਣੇ ਡੰਗਰ ਡੁੰਗਰ ਵਗੈਰਾ ਲੈ ਕੇ ਉਹ ਸੇਫ ਜਗ੍ਹਾ ਪਹੁੰਚ ਜਾਣ ਜੀ।
ਤੁਹਾਡੇ ਏਰੀਏ ਕਿਹੜੇ ਕਿੰਨੇ ਕੁ ਪਿੰਡ ਲੱਗਦੇ ਆ ਘੱਗਰ ਦੇ ਕੰਢੇ ਤੇ?
ਤਕਰੀਬਨ ਸਾਰੇ ਪਿੰਡ ਘੱਗਰ ਕੰਢੇ ਦੀ ਆ, ਤੈਪਰ, ਸਾਗਰਾ, ਮਤੌਲੀ, ਚਿੱਚਰਵਾਲਾ, ਸ਼ਤਰਾਣਾ ਜੀ, ਗੁਲਾੜ, ਜੋਗੇਵਾਲਾ, ਤੇ ਸਾਰੇ ਪਿੰਡ ਘੱਗਰ ਦੀ ਮਾਰ 'ਚ ਹੀ ਸਾਰੇ ਪਿੰਡ ਜਿੰਨੇ ਹੈਗੇ ਜੀ। ਤੇ ਵੈਸੇ ਅਸੀਂ ਸਵੇਰ ਤੋਂ ਅਸੀਂ ਲਗਾਤਾਰ ਬੰਨ੍ਹਤੀਆਂ, ਇੱਕ ਹਫ਼ਤਾ ਹੋ ਗਿਆ ਤਕਰੀਬਨ ਅੱਜ ਤੱਕ ਦੇ ਸਾਰੇ ਬੰਨ ਅਸੀਂ ਸਵੇਰੇ ਰਸੌਲੀ ਤੋਂ ਲੈ ਕੇ ਅਸੀਂ ਸ਼ਤਰਾਣੇ ਤੱਕ ਦੇਖਿਆ, ਸਾਰੇ ਬੰਨ ਸੇਫ ਹੈ। ਇੱਕ ਦੋ ਜਗ੍ਹਾ ਥੋੜ੍ਹਾ ਜਿਹਾ ਲੱਗ ਰਿਹਾ ਸੀ ਕਿ ਇਹ ਬੰਨ ਵੀਕ ਆ, ਉੱਥੇ ਅਸੀਂ ਕੁਝ ਪ੍ਰਸ਼ਾਸਨ ਮਦਦ ਨਾਲ ਗੱਟੇ ਵਗੈਰਾ ਮੰਗਾ ਕੇ ਔਰ ਲੋਕ ਲਾਗੇ ਪਿੰਡਾਂ ਵਾਲੇ ਲੋਕ ਸੀ, ਜੋਗੇ ਵਾਲਾ ਪਿੰਡ, ਗੁਲਾੜ, ਹੋਤੀਪੁਰ ਦੇ ਜਾਂ ਸ਼ਤਰਾਣੇ, ਇਹਨਾਂ ਪਿੰਡਾਂ ਦੇ ਨੌਜਵਾਨਾਂ ਮੁੰਡਿਆਂ ਨੇ ਪਹੁੰਚ ਕੇ ਉੱਥੇ ਮੌਕੇ ਤੇ ਜਾ ਕੇ ਸੈਂਡ ਬੈਗ ਲਾ ਕੇ ਉਹਨੂੰ ਸਹੀ ਕਰ ਦਿੱਤਾ ਹੈ।
ਆਪਾਂ ਨੂੰ ਪਤਾ ਵੀ ਹਰ ਸਾਲ ਘੱਗਰ ਦੇ ਵਿੱਚ ਜਦੋਂ ਬਾਰਿਸ਼ ਵੱਧ ਹੁੰਦੀ ਹੈ ਪਾਣੀ ਆਉਣਾ ਹੀ ਆਉਣਾ, ਪਰ ਸਰਕਾਰ ਪਤਾ ਨਹੀਂ ਕਿੱਥੇ ਸੁੱਤੀ ਪਈ ਹੈ। ਹੁਣ ਪ੍ਰਸ਼ਾਸਨ ਨੂੰ ਲੈ ਕੇ ਬੰਨਾਂ ਤੇ ਗੇੜਾ ਮਾਰਨ ਦਾ ਕੋਈ ਫਾਇਦਾ ਨਹੀਂ। 4 ਮਹੀਨੇ ਪਹਿਲਾਂ ਆਉਂਦੇ ਜਿੱਥੇ ਕਮਜ਼ੋਰ ਸੀ। ਵੇਖੋ 2023 ਦੇ ਵਿੱਚ ਸਾਡੇ ਐਡਾ ਵੱਡਾ ਫਲੱਡ ਆਇਆ ਪੰਜਾਬ ਦੇ ਵਿੱਚ, ਸਾਡੇ ਘੱਗਰ ਨੇ ਇੱਥੇ ਬਹੁਤ ਜ਼ਿਆਦਾ, ਕੋਈ ਗੱਲ ਨਹੀਂ। ਸਾਡੇ ਇੱਥੇ ਬਹੁਤ ਜ਼ਿਆਦਾ ਘੱਗਰ ਨੇ ਨੁਕਸਾਨ ਕੀਤਾ ਸਾਡੇ ਸਾਰੇ ਨੀਵੇਂ ਇਲਾਕਿਆਂ ਨੂੰ, ਪਰ ਉਦੋਂ ਬਾਅਦ ਵੀ ਸਰਕਾਰ ਜਾਗੀ ਨਹੀਂ। ਇਹ ਇੱਥੇ ਜੋ ਆ ਹਾਈਵੇ ਬਣ ਰਿਹਾ ਆ, ਜਿੰਨੇ ਪੁਲ ਬਣਾਉਣਾ ਸੀ ਉਸ ਕੰਟਰੈਕਟਰ, ਪ੍ਰਾਈਵੇਟ ਕੰਟਰੈਕਟਰ ਨੇ ਘੱਗਰ ਦੇ ਨਾਲੋਂ ਬੰਨ ਤੋਂ ਮਿੱਟੀ ਚੱਕ ਕੇ ਪੁਲ ਦੇ ਉੱਤੇ ਜਾਂ ਸੜਕ ਦੇ ਉੱਤੇ ਪਾ ਲਈ। ਉਹਨੂੰ ਕਿਸੇ ਨੇ ਨਹੀਂ ਰੋਕਿਆ, ਕਿਸੇ ਨੇ ਨਹੀਂ ਦੇਖਿਆ। ਉਹਨੇ ਕਿੱਡੀ ਵੱਡੀ ਨਜਾਇਜ਼ ਮਾਈਨਿੰਗ ਕੀਤੀ ਤੇ ਇੱਥੋਂ ਦੇ ਲੋਕਾਂ ਨੂੰ ਕਿੱਡੇ ਵੱਡੇ ਖਤਰੇ 'ਚ ਪਾਤਾ। ਅੱਜ ਵੀ ਇਹ ਲੋਕ ਆਪਣੇ ਖਰਚੇ ਤੇ ਆਪਣੇ ਟਰੈਕਟਰ ਟਰਾਲੀਆਂ ਲਾ ਕੇ, ਆਪਣੀਆਂ ਜੇਸੀਬੀਆਂ ਲਾ ਕੇ ਆਪਣਾ ਬਚਾਅ ਕਰ ਰਹੇ ਨੇ। ਅੱਜ ਵੀ ਗਰਾਊਂਡ ਤੇ ਸਰਕਾਰ ਕਿਤੇ ਨਹੀਂ ਦਿਖ ਰਹੀ। ਇਦੋਂ ਵੱਧ ਨੁਕਸਾਨ ਕੋਈ ਸਰਕਾਰ ਪੰਜਾਬ ਦਾ ਕਰ ਨਹੀਂ ਸਕਦੀ, ਪੰਜਾਬ ਦੀ ਕਿਸਾਨੀ ਦਾ ਕਰ ਨਹੀਂ ਸਕਦੀ। ਪਤਾ ਨਹੀਂ ਤਾਂ ਇਹਨਾਂ ਨੂੰ ਲੈਂਡ ਪੂਲਿੰਗ ਪਾਲਿਸੀ ਜੋ ਵਾਪਸ ਹੋਈ ਆ ਉਹਦਾ ਗੁੱਸਾ ਹੈ ਪੰਜਾਬ ਨਾਲ, ਪਤਾ ਨਹੀਂ ਕਾਹਦਾ ਗੁੱਸਾ ਹੈ। ਦੂਜੀ ਗੱਲ, ਜਿਹੜੀ ਦਿੱਲੀ ਸਰਕਾਰ ਹੈ ਮੋਦੀ ਜੀ ਦੀ ਬੀਜੇਪੀ ਵਾਲੀ, ਉਹ ਤਾਂ ਬਿਲਕੁਲ ਹੀ ਇੱਕ ਹਮਦਰਦੀ ਦੇ ਦੋ ਸ਼ਬਦ ਵੀ ਨਹੀਂ ਬੋਲੇ ਉਹਨੇ ਪੰਜਾਬ ਲਈ। ਪੰਜਾਬ ਰੁੜ ਚੱਲਿਆ ਸਾਰਾ, ਮਾਝਾ ਦੁਆਬਾ ਡੁੱਬ ਚੱਲਿਆ, ਅਸੀਂ ਡੁੱਬਣ ਦੀ ਕਗਾਰ ਤੇ ਖੜੇ ਆ ਘੱਗਰ ਵਾਲੇ ਸਾਰੇ। ਪਿੱਛੇ ਪਾਣੀ ਓਵਰਫਲੋ ਹੋ ਗਿਆ ਬਾਰਿਸ਼ਾਂ ਕਰਕੇ, ਪਰ ਮੋਦੀ ਸਾਹਿਬ ਨੂੰ ਜੇ ਅਫਗਾਨਿਸਤਾਨ ਭੁਚਾਲ ਆਉਂਦਾ ਉਹਨਾਂ ਨਾਲ ਹਮਦਰਦੀ ਵੀ ਹੈ, ਉਹਨਾਂ ਨਾਲ ਮਦਦ ਦਾ ਐਲਾਨ ਵੀ ਕਰਦੇ ਨੇ, ਪਰ ਇੱਥੇ ਪੰਜਾਬ ਡੁੱਬ ਰਿਹਾ ਹੈ। ਇੱਕ ਵਾਰ ਵੀ ਉਹਨਾਂ ਨੇ ਕੋਈ ਦੌਰਾ ਨਹੀਂ ਕੀਤਾ, ਨਾ ਕੋਈ ਆਪਣਾ ਮੰਤਰੀ ਭੇਜਿਆ, ਨਾ ਕੋਈ ਹਮਦਰਦੀ ਦੇ ਦੋ ਸ਼ਬਦ ਦਿੱਤੇ, ਨਾ ਕੋਈ ਫੰਡ ਰਿਲੀਜ਼ ਕਰਨ ਦੀ ਗੱਲ ਕੀਤੀ। ਮੈਂ ਇੱਥੇ ਆਪਣੇ ਭਰਾਵਾਂ ਦੇ ਵਿੱਚ ਆਇਆ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਨੂੰ ਹੁਕਮ ਲਾਇਆ ਕਿ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਸਾਡੇ ਕਿਸਾਨ ਵੀਰਾਂ ਨੂੰ ਕੋਈ ਵੀ ਫਲੱਡ ਕਰਕੇ ਦਿੱਕਤ ਆ ਰਹੀ ਹੈ, ਇਹਨਾਂ ਨੂੰ ਜਿਸ ਤਰੀਕੇ ਦੀ ਵੀ ਸਾਡੇ ਤੋਂ ਲੋੜ ਹੋਈ, ਅਸੀਂ ਆਪਣੇ ਵੱਲੋਂ ਇਹਨਾਂ ਦੀ ਮਦਦ ਕਰਕੇ ਜਾਵਾਂਗੇ। ਨੂੰ ਜਿੰਨਾ ਡੀਜ਼ਲ ਦੀ ਲੋੜ ਹੋਊਗੀ, ਅੱਜ ਇੱਥੇ ਇਹਨਾਂ ਨਾਲ ਬਹਿ ਕੇ, ਇਹਨਾਂ ਨਾਲ ਗੱਲ ਕਰਕੇ ਜਿਸ ਤਰੀਕੇ ਵੀ ਇਹ ਕਹਿਣਗੇ, ਡੀਜ਼ਲ ਦੀ ਚਾਹੇ ਹੋਰ ਕਿਸੇ ਚੀਜ਼ ਦੀ ਮੰਗ ਹੋਊਗੀ, ਅਸੀਂ ਪੂਰੀ ਕਰਕੇ ਜਾਵਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.